ਕਿਹੜੀ ਕਿਹੜੀ ਤਰੀਕ 6 ਫਰਵਰੀ ਨੂੰ ਆਪਣੇ ਫੁੱਟਬਾਲ ਦੇ ਕੱਪ ਕਰਾਇਆ ਜਾ ਰਿਹਾ ਜੀ ਜੀ ਤੇ 7 ਫਰਵਰੀ ਨੂੰ ਕਬੱਡੀ ਦੇ ਮੈਚ ਰੱਖੇ ਗਏ ਆ ਜਿਨ੍ਹਾਂ ਦਾ ਪਹਿਲਾ ਇਨਾਮ 17500 ਰੁਪਇਆ ਤੇ ਬੈਸਟਾਂ ਨੂੰ 12100 ਰੁਪਇਆ ਬੈਸਟ ਰੀਡਰ ਤੇ ਬੈਸਟ ਜਾਫੀ ਦਿੱਤਾ ਜਾਊਗਾ ਜੀ ਟੂਰਨਾਮੈਂਟ ਲਈ ਕਿਹੜੀਆਂ ਹਦਾਇਤਾਂ ਜਿਹੜੀਆਂ ਜਾਰੀ ਕੀਤੀ ਗਈ ਹੈਗੀ ਟੂਰਨਾਮੈਂਟ ਨੂੰ ਜਿਹੜੇ 16 ਪਹਿਲੀਆਂ ਜਿਹੜੀਆਂ ਆਪਾਂ ਪਹਿਲੀਆਂ 16 ਟੀਮਾਂ ਸੱਦੀਆਂ ਆ ਉਹ ਹੀ ਖੜਾਵਾਂਗੇ ਜਿਹੜੀਆਂ ਮੌਕੇ ਤੇ 11:00 ਵਜੇ ਤੋਂ ਪਹਿਲਾਂ ਪਹਿਲਾਂ 16 ਟੀਮਾਂ ਆ ਕੇ ਆ ਜਾਣਗੀਆਂ ਤੇ ਫੁੱਟਬਾਲ ਦੇ ਜਿਹੜੇ 8 ਕਲੱਬ ਆਪ ਕੋਈ ਵੀ ਬਾਹਰਲਾ ਖਿਡਾਰੀ ਨਹੀਂ ਆ ਪਰ ਅੱਖਿਆ ਕੋਈ ਵਿਦੇਸ਼ੀ ਖਿਡਾਰੀ ਨਹੀਂ ਖੇਡਿਆ ਜਾਊਗਾ ਜੋ ਪਿੰਡ ਪੱਦਰ ਦੇ ਮੁੰਡੇ ਖੇਡਣਗੇ ਉਹੀ ਖੇਡਣਗੇ ਇਹ ਤਾਂ ਸਗ ਇਲਾਕਾ ਵਾਸੀਆਂ ਕੀ ਅਪੀਲ ਹੈਗੀ ਆ ਕਿ ਕਿਸ ਤਰ੍ਹਾਂ ਹਮ ਹਮਾ ਕੇ ਪੋਜਣ ਇਲਾਕਾ ਵਾਸੀਆਂ ਨੂੰ ਜੀ ਇਹ ਵੀ ਲਿਆ ਕਿ ਸਾਰੇ ਮੇਰੇ ਵੀਰ ਜਿੰਨੇ ਵੀ ਨੇੜੇ ਨੇੜੇ ਪਿੰਡਾਂ ਦੇ ਆ ਜਦੂਬੁਰੋ ਜਿੱਥੇ ਤੱਕ ਜਿਨ੍ਹਾਂ ਨੇ ਪੋਸਟਰ ਦੇਖਿਆ ਤੇ ਆਪਣੇ ਵਧੀਆ ਮੇਲਾ ਭਰੂਗਾ ਮੈਚ ਸੋਹਣੇ ਕਰਾਏ ਜਾਣਗੇ ਸਾਰਿਆਂ ਦਾ ਨਿੱਘਾ ਧੰਨਵਾਦ ਕਰਦੇ ਆ ਜੀਆਂ ਨੂੰ ਆ ਸਾਰਿਆਂ ਨੂੰ ਤਸਵੀਰਾਂ ਮਿਹੜੂ ਪਿੰਡ ਦੀ ਗਰਾਊਂਡ ਦੀਆਂ ਹਨ ਜਿੱਥੇ ਹੋਣ ਜਾ ਰਹੇ ਟੂਰਨਾਮੈਂਟ ਨੂੰ ਲੈ ਕੇ ਗਰਾਊਂਡ ਵੇਖੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਦੱਸੀਏ ਕਿ 6-7 ਫਰਵਰੀ ਮਿਹੜੂ ਟੂਰਨਾਮੈਂਟ ਨੂੰ ਲੈ ਕੇ ਪ੍ਰਬੰਧਕ ਆਏ ਕੈਮਰੇ ਸਾਹਮਣੇ ਤੇ ਵੱਡੇ ਦਾਅਵੇ ਕਰਦੇ ਕਿਹਾ ਕਿ ਯੰਗ ਫਾਰਮਰ ਸਪੋਰਟ ਕਲੱਬ ਮਿਹੜੂ ਵੱਲੋਂ ਗ੍ਰਾਮ ਪੰਚਾਇਤ ਮਿਹੜੂ ਦੇ ਸਮੂਹ ਨਗਰ ਵਾਸੀਆਂ ਤੇ ਸਮੂਹ ਐਨਆਰਆਈ ਵੀਰਾਂ ਦੇ ਵਿਸ਼ੇਸ਼ ਸਹਿਯੋਗ ਨਾਲ ਕਰਵਾਏ ਜਾ ਰਹੇ ਇਸ ਟੂਰਨਾਮੈਂਟ ਵਿੱਚ ਵੱਡੇ ਇਨਾਮਾਂ ਦੀ ਵੰਡ ਹੋਵੇਗੀ ਦੇਖੋ ਇਸ ਮੌਕੇ ਪ੍ਰਬੰਧਕਾਂ ਨੇ ਹੋਰ ਕਿਹਾ ਕਿ ਤੇ ਮਿਹੜੂ ਦੀ ਗਰਾਊਂਡ ਦੀਆਂ ਤੁਸੀਂ ਦੇਖ ਰਹੇ ਹੋ ਵਾਈਨਾ ਟੀਵੀ ਤੋਂ ਇਹ ਹਰਿਸ਼ ਪੰਡਾਰੀ ਦੀ ਵਿਸ਼ੇਸ਼ ਰਿਪੋਰਟ। ਪਹਿਲੀ ਕੀ ਨੋ ਆਪਣਾ? ਮੇਰਾ ਨਾਮ ਸਤਵੀਰ ਸਿੰਘ ਹੈ ਜੀ। ਟੂਰਨਾਮੈਂਟ ਦੀ ਤਿਆਰੀਆਂ ਚੱਲ ਰਹੀਆਂ ਕਿਸ ਤਰ੍ਹਾਂ ਦੀ ਤਿਆਰੀਆਂ ਦੀ ਰੰਪਤਾ ਹੋਈ ਹੈ? ਹਾਂ ਜੀ ਟੂਰਨਾਮੈਂਟ ਰੱਖਿਆ ਗਿਆ ਜੀ ਪਿੰਡ ਬਿਹੜੂ ਨਗਰ ਪੰਚਾਇਤ ਅਤੇ ਐਨ ਆਰ ਆਈ ਵਿਰੋਮ ਲੋ। ਕਿਹੜੀ ਕਿਹੜੀ ਤਰੀਕ ਦਾ ਹੈ? 6 ਫਰਵਰੀ ਨੂੰ ਆਪਣੇ ਫੁੱਟਬਾਲ ਦੇ ਕੱਪ ਕਰਾਇਆ ਜਾ ਰਿਹਾ ਜੀ। ਜੀ ਤੇ 7 ਫਰਵਰੀ ਨੂੰ ਕਬੱਡੀ ਦੇ ਮੈਚ ਰੱਖੇ ਗਏ ਆ ਜਿਨ੍ਹਾਂ ਦਾ ਪਹਿਲਾ ਇਨਾਮ 17500 ਰੁਪਇਆ ਤੇ ਬੈਸਟਾਂ ਨੂੰ 1-1 21000 ਰੁਪਇਆ ਬੈਸਟ ਰਾਈਡਰ ਹਾਂਜੀ ਸੋ ਟੂਰਨਾਮੈਂਟ ਲਈ ਕਿਹੜੀਆਂ ਕਿਹੜੀਆਂ ਹਦਾਇਤਾਂ ਜਿਹੜੀਆਂ ਜਾਰੀ ਕੀਤੀ ਗਈ ਹੈਗੀ ਟੂਰਨਾਮੈਂਟ ਨੂੰ ਜਿਹੜੇ 16 ਪਹਿਲੇ ਨੇ ਜਿਹੜੀਆਂ ਆਪਾਂ ਪਹਿਲੀਆਂ 16 ਟੀਮਾਂ ਸੱਦੀਆਂ ਆ ਉਹ ਹੀ ਖੜਾਵਾਂਗੇ ਜਿਹੜੀਆਂ ਮੌਕੇ ਤੇ 11 ਵਜੇ ਤੋਂ ਪਹਿਲਾਂ ਪਹਿਲਾਂ 16 ਟੀਮਾਂ ਆ ਕੇ ਆ ਜਾਣਗੀਆਂ ਤੇ ਫੁੱਟਬਾਲ ਦੇ ਜਿਹੜੇ 8 ਕਲੱਬ ਆਪਾਂ ਨੋਟ ਕੀਤੇ ਆ ਪਹਿਲੇ ਉਹ ਹੀ ਖੜਾਏ ਜਾਣਗੇ ਕੋਈ ਵੀ ਬਾਹਰਲਾ ਖਿਡਾਰੀ ਨਹੀਂ ਆਪਾਂ ਰੱਖਿਆ ਕੋਈ ਵਿਦੇਸ਼ੀ ਖਿਡਾਰੀ ਨਹੀਂ ਖੇਡਿਆ ਜਾਊਗਾ ਜੋ ਪਿੰਡ ਪੱਧਰ ਦੇ ਮੁੰਡੇ ਖੇਡਣਗੇ ਉਹ ਹੀ ਖੇਡਣਗੇ ਹਾਂ ਜੀ ਸੋ ਹੁਣ ਵੀ ਪਿੱਛੇ ਦੇਖਿਆ ਸੀ ਕਿ ਟੂਰਨਾਮੈਂਟ ਦੀ ਪਿੱਛੇ ਤਿਆਰੀਆਂ ਚੱਲ ਰਹੀਆਂ ਟਰੈਕਟਰ ਵਗਰਾ ਆਏ ਹੋਏ ਕਿਸ ਤਰ੍ਹਾਂ ਦੀ ਅੱਜ ਹਾਂਜੀ ਹਾਂਜੀ ਅੱਜ ਗਰਾਊਂਡ ਤਿਆਰ ਕਰ ਦੇਣੀ ਆ ਜੀ ਜੋ ਤੁਹਾਨੂੰ ਪਤਾ ਹੀ ਆ ਕਿ ਐਨਆਰਆਈ ਭਰਾਵਾਂ ਨੇ ਜੋ ਪੈਸਾ ਭੇਜਿਆ ਆ ਜੋ ਆਪਣਾ ਬਜਟ ਆ ਉਹਦੇ ਹਿਸਾਬ ਨਾਲ ਮੈਚ ਮੈਚ ਰੱਖੇ ਗਏ ਆ ਇਹ ਹਰ ਸਾਲ ਦੀ ਤਰ੍ਹਾਂ ਹੀ ਪੱਕੇ ਟੂਰਨਾਮੈਂਟ ਰੱਖ ਦਿੱਤੇਗੇ ਹਰ ਸਾਲ ਹੀ ਟੂਰਨਾਮੈਂਟ ਹੋਇਆ ਕਰੂਗਾ ਜੀ ਜੀ ਹਾਂਜੀ ਸੋ ਇਹ ਦੱਸੋ ਕਿ ਇਲਾਕਾ ਵਾਸੀਆਂ ਕੀ ਅਪੀਲ ਹੈਗੀ ਆ ਕਿ ਕਿਸ ਤਰ੍ਹਾਂ ਹਮ ਮਹਾਗੇ ਪੁੱਜਣ ਇਲਾਕਾ ਵਾਸੀਆਂ ਨੂੰ ਜੀ ਇਹ ਅਪੀਲ ਆ ਕਿ ਸਾਰੇ ਮੇਰੇ ਵੀਰ ਜਿੰਨੇ ਵੀ ਨੇ ਆਪਣੇ ਵਧੀਆ ਮੇਲਾ ਪਰੂਗਾ ਮੈਚ ਸੋਨੇ ਕਰਾਏ ਜਾਣਗੇ ਸਾਰਿਆਂ ਦਾ ਨਿਗਾ ਧੰਨਵਾਦ ਕਰਦੇ ਆ ਜਿਆਨੂ ਆ ਸਾਰਿਆਂ ਨੂੰ ਹਾਂਜੀ ਸੋ ਪਿੰਡ ਵਾਸੀ ਕੀ ਪੂਰਨ ਤੌਰ ਤੇ ਸਹਿਯੋਗ ਕਰ ਰਹੇ ਇਸ ਟੂਰਨਾਮੈਂਟ ਹਾਂ ਜੀ ਪੂਰਾ ਜੀ ਇਸ ਟਾਈਮ ਦਾ ਪੂਰਾ ਸਹਿਯੋਗ ਗਿਆ ਪਿੰਡ ਵਾਸੀਆਂ ਦਾ ਤੁਸੀਂ ਦੇਖਿਆ ਜੀ ਸਾਰੇ ਪਿੰਡ ਵਾਲੇ ਮੁੰਡੇ ਟਰੈਕਟਰ ਵੀ ਲੈ ਕੇ ਆਏ ਆ ਆਪਾਂ ਸਾਰੇ ਆਪਣੇ ਖਰਚੇ ਦੇ ਸਾਰਾ ਕੰਮ ਕਰਾ ਰਹੇ ਆ ਜੀ ਇਹਨਾਂ ਦੇ ਭਰਾਵਾਂ ਨੇ ਬਧੇਰਾ ਸਹਿਯੋਗ ਦਿੱਤਾ ਆ ਜੀ ਉਹਨਾਂ ਦੇ ਪੈਸੇ ਵੀ ਆਏ ਆ ਉਹਨਾਂ ਦੇ ਉਹਨਾਂ ਕਰਕੇ ਮੇਲਾ ਕਰਾਇਆ ਜਾਣਾ ਜੀ ਜੀ ਹਾਂਜੀ ਕਰ ਬਕ ਨਹੀਂ ਧੰਨਵਾਦ